ਚਾਚਾ ਡਾਂਗ ਖੜੇ ਨੂੰ ਚੁੱਪ ਕਰ ਜਾ। ਇੱਕ ਪਾਸੇ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਤੇ ਦੂਜੇ ਪਾਸੇ ਭੁੱਖਮਾਰੀ ਦੀ। ਆ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਲੋਕ ਰਾਸ਼ਨ ਲੈਣ ਵਾਸਤੇ ਇੱਕ ਦੂਜੇ ਦਾ ਸਿਰ ਪਾੜਨ ਤੱਕ ਤਿਆਰ ਹੋਏ ਨੇ। ਆ ਡਾਂਗਾਂ ਖੜਕਦੀਆਂ ਦੇਖ ਲਓ ਤੇ ਗਾਲੀ ਗਲੋਚ ਹੁੰਦਾ ਵੇਖ ਲਓ।
ਝੋਨਾ ਨਹੀਂ ਮਰਿਆ, ਜਿਹੜੇ ਆਪ ਚੁੱਕਣ ਇਹਨਾਂ ਦੇ ਕੋਈ ਵੀ ਬੰਦਾ ਕਹੇ ਕਿ ਝੋਨਾ ਮਰਿਆ। ਆਹ ਲੁੱਟਾਂ ਦੇ ਲੁੱਟ ਮਚਾਉਣ ਦੇ ਆਪਣੇ ਆਪ ਹੀ ਸੌਦਾ ਚੁੱਕੀ ਜਾਂਦੇ। ਬੇਨਤੀ ਆ, ਘੜ ਕੇ ਸੌਦਾ ਨਾ ਹੋਵੇ।
ਇੱਕ ਪਾਸੇ ਇਹ ਲੋਕ ਨੇ ਜਿਹੜੇ ਰਾਸ਼ਨ ਬਦਲੇ ਲੜਦੇ ਹੋਏ ਨਜ਼ਰ ਆਉਂਦੇ ਨੇ ਤੇ ਦੂਜੇ ਪਾਸੇ ਕੁਝ ਸਬਰ ਸੰਤੋਖ ਵਾਲੇ ਵੀ ਹੈਗੇ ਨੇ ਜਿਹੜੇ ਇਹ ਕਹਿ ਰਹੇ ਨੇ ਕਿ ਮੇਰਾ ਭਾਵੇਂ ਸਭ ਕੁਝ ਡੁੱਬ ਗਿਆ ਹੈ, ਪਰ ਜੋ ਬਚਿਆ ਖੁਚਿਆ ਹੈ ਉਹ ਲੋੜਵੰਦਾਂ ਦੀ ਮਦਦ ਵਾਸਤੇ ਮੈਂ ਹਾਜ਼ਰ ਕਰਦਾ ਹਾਂ। ਜੇ ਯਕੀਨ ਨਹੀਂ ਆਉਂਦਾ ਤਾਂ ਆਹ ਵੀਡੀਓ ਪੂਰਾ ਦੇਖਿਓ ਤੇ ਵੀਡੀਓ ਪੂਰਾ ਦੇਖ ਕੇ ਫਿਰ ਆਪਣੀ ਰਾਏ ਜ਼ਰੂਰ ਦਿਓ। ਬਹੁਤ ਸਾਰੀਆਂ ਆਪਾਂ ਵੀਡੀਓਜ਼ ਦੇਖੀਆਂ ਵੀ ਲੋਕ ਹੱਥਾਂ 'ਚੋਂ ਵੀ ਖੋਹਣ ਦੀ ਕੋਸ਼ਿਸ਼ ਕਰ। ਬਾਈ ਜੀ ਮੈਨੂੰ ਮਿਲਿਆ, ਕਹਿੰਦਾ ਮੈਂ ਵਾਰ-ਵਾਰ ਬੋਲਿਆ ਕਿ ਮੈਨੂੰ ਲੋੜ ਨਹੀਂ, ਜਿਨ੍ਹਾਂ ਨੂੰ ਲੋੜ ਉਹਨਾਂ ਨੂੰ ਦੇ ਦਿਓ। ਬਾਈ ਜੀ ਕਿਵੇਂ ਦੇਖ ਰਹੇ ਹੋ?
ਅਸੀਂ ਦੇਖ ਰਹੇ ਵੀ ਇਹੋ ਕੁਛ ਹੀ, ਅਸੀਂ ਤਾਂ ਸਰਪੰਚਾਂ ਮੈਂਬਰਾਂ ਨੂੰ, ਮੈਂ ਪੰਚਾਇਤ ਮੈਂਬਰ ਵੀ ਐਸਾ ਗਰੀਬ ਸਿੰਘ ਵਾਲੀ ਬਸਤੀ ਦਾ।
ਅੱਛਾ ਅੱਛਾ ਅੱਛਾ।
ਤੇ ਮੈਂ ਉਹਨਾਂ ਨੂੰ ਆਨਾ ਵੀ ਵੰਡੋ ਤੁਸੀਂ, ਜਿਨ੍ਹਾਂ ਜਿਨ੍ਹਾਂ ਦੇ ਘਰਾਂ ਦੇ ਵਿੱਚ ਕੁਛ ਨਹੀਂ ਗਾ, ਜੇ ਚਾਹ ਆਪਣਾ ਤੂੜੀ ਨਹੀਂ ਬਚੀ, ਰੁੜ ਗਈ ਆ, ਗਲ ਗਈ ਆ ਜਾਂ ਕੁਛ ਵੀ ਹੋ ਗਿਆ, ਪੱਠੇ ਗਲ ਗਏ, ਉਹਨਾਂ ਨੂੰ ਤੁਸੀਂ ਦਿਓ।
ਹੂੰ।
ਪੱਠੇ ਸਾਡੇ ਵੀ ਗਲ ਚੁੱਕੇ ਆ, ਪਰ ਅਸੀਂ ਆਖਿਆ ਵੀ ਅਸੀਂ ਆਪ ਦਾ ਅਚਾਰ ਲਿਆ ਕੇ ਆਪ ਪਾ ਲਾਂਗੇ ਮੁੱਲ। ਜੇ ਸਾਡੇ ਕੋਲ ਕੋਈ ਲੋੜ ਆ ਕੋਈ ਤੂੜੀ ਦੀ, ਸਾਨੂੰ ਥੋੜ੍ਹੀ ਬਹੁਤੀ ਕਿਸੇ ਨੂੰ ਵੀ ਦੋ ਚਾਰ ਪੰਡਾਂ ਤੇ ਜਾਣਿਆ ਵੀ ਆਪਾਂ 150 ਪੰਡ ਤਾਂ ਜੀ ਵੀ ਕੱਢ ਸਕਦੇ ਬਰਾਂਡੇ ਦੇ ਵਿੱਚੋਂ।
ਆ ਭਿੱਜਿਆ ਹੋਇਆ ਚੋਂ ਵੀ ਉੱਥੋਂ ਨਿਕਲ ਸਕਦੀ ਹੈ।
ਹਾਂਜੀ, ਇਹ ਹਾਂਜੀ, ਉਸ ਤਰ੍ਹਾਂ ਮੀਂਹ ਦੇ ਨਾਲ ਇੱਕ ਪੱਖਾ ਬਰਾਂਡੇ ਦਾ ਟੁੱਟ ਗਿਆ, ਇਹ ਪਾਣੀ ਪੈਂਦਾ ਰਿਹਾ ਵਾਹਵਾ, ਵਿੱਚ ਗਲੀ ਵੀ ਹੋਊਗੀ, ਪਰ ਅਸੀਂ ਫਿਰ ਵੀ 150 ਪੰਡ ਜੇ ਕਿਸੇ ਨੂੰ ਲੋੜ ਪਵੇ ਪੰਡ ਪੰਡ ਦੀ, ਜੇ ਹੁਣ ਇੱਕ ਘਰ ਤਾਂ ਅਸੀਂ ਪੂਰਾ ਕਰ ਨਹੀਂ ਸਕਦੇ, ਤੇ ਜੇ ਕਿਸੇ ਨੂੰ ਮੁਸੀਬਤ ਪੈਂਦੀ ਆ ਤੇ ਉੱਥੇ ਜਿਹੜੇ ਰਹਿੰਦੇ ਆ ਪਾ ਲੈਣ ਆ ਕੇ।
ਹਾਂ ਹਾਂ, ਬਿਲਕੁਲ। ਵੈਸੇ ਤੁਹਾਡਾ ਡੁੱਬ ਗਿਆ ਪਰ ਫੇਰ ਵੀ ਕਹਿ ਰਹੇ ਹੋ ਵੀ ਮੇਰੇ ਬਰਾਂਡੇ ਚੋਂ ਤੂੜੀ ਕੱਢ ਕੇ ਲੈ ਆਓ।
ਹਾਂਜੀ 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 ਹਾਂਜੀ।
ਵਾਹ।
ਆਪਾਂ ਪਿਛਲੇ ਸਾਲ ਵੀ ਕੁਛ ਨਹੀਂ ਲਿਆ, ਐਰਕੇ ਸਾਲ ਵੀ ਜੇ ਸਾਡੇ ਨਾਲ ਕੋਈ ਗਾਠੇ ਪਾ ਵੀ ਦਿੰਦੇ ਆ ਤੇ ਅਸੀਂ ਕਿਸੇ ਨੂੰ ਦੇ ਦਿੰਦੇ ਆ ਵੀ ਤੇ ਤਿਆਰੀ ਵੀ, ਆਪਣੇ ਸਰਪੰਚ ਮੈਂਬਰ ਕੋਈ ਵੀ ਪਾ ਦਿੰਦੇ ਆ।
ਹਾਂ, ਵਾਹ ਵਾਹ, ਵੈਰੀ ਗੁੱਡ।
ਹੈਂ, ਮੈਨੂੰ ਆਂਦੇ ਬਹਿ ਕੇ ਇੱਥੇ ਵੰਡੋ, ਤੇ ਮੈਨੂੰ ਪਤਾ ਪੱਖਵਾਦੀ ਆਪਾਂ ਕੀ ਲੈਣਾ, ਆਪਾਂ ਪਰਸੋਂ ਦਾ ਖਹਿੜਾ ਛੱਡਤਾ, ਨਾ ਆਪਾਂ ਵੰਡਿਆ ਹੀ ਅੱਗੇ ਹੀ, ਨਾ ਕੋਈ ਲੜੇ ਆ ਕੋਈ, ਨਾ ਕੋਈ ਬੋਲੇ ਆ, ਨਹੀਂ ਕੋਈ ਗੱਲ ਹੈ।
ਹੂੰ ਜੀ, ਹਾਂ, ਬਹੁਤ ਚੰਗੀ ਗੱਲ। ਇਹ ਜੀ ਜੀ, ਇਹ ਰੱਜੀਆਂ ਰੂਹਾਂ ਦੀਆਂ ਗੱਲਾਂ ਨੇ ਜੀ।
ਅਸੀਂ ਤਾਂ ਨਾ ਰੱਬ ਨੇ ਬੜਾ ਕੁਛ ਦਿੱਤਾ। ਹਾਂ
ਬਾਈ ਕਹਿੰਦਾ ਮੇਰਾ ਭਾਵੇਂ ਸਾਰਾ ਕੁਝ ਡੁੱਬ ਗਿਆ ਪਰ ਫਿਰ ਵੀ ਉਹ ਤੂੜੀ ਨੂੰ ਬੰਨ ਮਾਰਿਆ ਹੋਇਆ ਤੇ ਤੂੜੀ ਉੱਥੋਂ ਨਿਕਲ ਸਕਦੀ ਹੈ।
ਹਾਂਜੀ
ਜੇ ਕੋਈ ਵੀਰ ਕੱਢ ਕੇ ਲਿਆ ਸਕਦਾ ਤੇ ਜਾ ਕੇ ਕੋਈ ਪੰਡਾ, ਦੋ ਚਾਰ ਪੰਡਾ ਲਿਆ ਕੇ ਆਪਣਾ ਗੁਜ਼ਾਰਾ ਜਿਹੜਾ ਉਹ ਕਰ।
ਹਾਂਜੀ। ਉੱਥੇ ਵੀ ਜੇ ਕਿਸੇ ਨੇ ਪਾਉਣੀਆਂ ਹੁਣ ਪਾ ਸਕਦਾ ਵਾ ਹੁਣ ਇਸ ਟਾਈਮ।
ਅੰਦਰ ਵੀ ਠੀਕ।
ਹਾਂਜੀ, ਫਿਰ ਹੁਣ ਜਿਵੇਂ ਅੰਦਰ ਅੰਡਰ ਦੇ ਨਹੀਂ ਤੂੜੀ ਰੁੜ ਗਈ ਆ, ਇੱਕ ਦੋ ਘਰ ਮੇਰੇ ਕੋਲ ਆਏ ਵੀ ਆ, ਬੈਠੇ ਵੀ ਉੱਥੇ ਆ ਕੇ, ਉਹਨਾਂ ਨੂੰ ਆਖੀ ਵੀ ਤੂੜੀ ਪਾਓ।
ਹਾਂ ਹਾਂ ਹਾਂ। ਇੱਕ ਗੱਲ ਹੋਰ ਆ ਵੀ ਇਨਸਾਨ ਜਿਹੜਾ ਵਾ ਉਹ ਤੇ ਰੋ ਕੇ ਦੱਸ ਦੂ ਮੈਨੂੰ ਭੁੱਖ ਲੱਗੀ ਹੈ, ਹਨਾ?
ਹਾਂਜੀ ਹਾਂਜੀ।
ਜਿਹੜੇ ਬੇਜ਼ਬਾਨੇ ਉਹ ਵਿਚਾਰੇ ਕੀ ਕਹਿਣ ਸਾਨੂੰ ਭੁੱਖ ਲੱਗੀ ਹੈ।
ਤੇ ਅਸੀਂ ਤਾਂ 88 ਵਾਲੇ ਪਾਣੀ ਦੇ ਵਿੱਚ ਮੈਂ 10-12 ਸਾਲ ਦਾ ਸਾਂ, ਮੈਂ 88 ਵਾਲਾ ਪਾਣੀ ਵੀ ਵੇਖਿਆ, ਵਿੱਚੇ ਰਹੇ ਅਸੀਂ।
ਹੂੰ। ਹਾਂ ਹਾਂ।
ਉਦੋਂ ਵੀ ਅਸੀਂ ਵੇਖਿਆ 88 ਵਾਲਾ ਪਾਣੀ। ਜਿਹਨੂੰ ਨਹੀਂ, ਨਵੇਂ ਬੰਦੇ ਜਾਂ ਆਏ ਆ ਜਾਂ ਉਹਨਾਂ ਨੂੰ ਹੁੰਦਾ ਐ ਨਹੀਂ ਉਹ ਨਹੀਂ। ਜੇ ਆਪਾਂ ਨੂੰ ਆਪਣੀ ਫਸਲ ਮਰ ਗਈ ਆ, ਸਰਕਾਰ ਹੱਕ ਇੱਥੋਂ ਪੂਰਾ ਕਰ ਨਹੀਂ ਸਕਦੀ।
ਹੂੰ।
ਹੈਂ, ਦੱਸਣਾ ਸਰਕਾਰ ਨੇ ਆਖਣਾ ਮੈਂ ਇੰਨੇ ਦੇਣੇ ਆਂਦੇ ਨੇ, ਮੁੜ ਕੇ ਮੁਆਵਜ਼ਾ ਮਿਲਣਾ, ਕੁਛ ਕਈ ਕੰਮ ਹੋਣੇ ਆ, ਤੇ ਉਹਦੇ ਵਿੱਚ ਸਰਕਾਰ ਨਹੀਂ ਇਹ ਪੂਰਾ ਘਾਟਾ ਕਰ ਸਕਦੀ। ਸਰਕਾਰ ਤੇ ਜਿਵੇਂ ਜ਼ਖਮਾਂ ਤੇ ਲਹੂ ਆਪਣਾ ਲਾਉਂਦੇ ਆ ਨਾ, ਮਲਮ ਲਾ ਦੀ ਜਾਣਿਆ, ਉਹ ਮਲਮ ਲਾਉਂਦੀ ਉਹ ਸਰਕਾਰ ਤਾਂ ਇੰਨਾ ਕੀ ਕਰੂਗੀ।
ਹੂੰ। ਜੀ ਜੀ।
ਤੇ ਬਾਕੀ ਜੇ ਜ਼ਮੀਰ ਆ ਨਾ ਆਪਣੀ, ਤੇ ਇਸੇ ਪੈਲੀ ਦੇ ਵਿੱਚੋਂ ਆਪਾਂ ਨੂੰ ਫੇਰ ਜੇ ਦੋ ਤਿੰਨ ਫਸਲਾਂ ਸਾਡੀਆਂ ਲੱਗ ਗਈਆਂ ਪੂਰੀਆਂ ਫੁੱਲ, ਪਿਛਲੇ 2023 ਤੋਂ ਤਿੰਨ ਫਸਲਾਂ ਪੂਰੀਆਂ ਲੱਗ ਚੁੱਕੀਆਂ।
ਹੂੰ। ਹਾਂ।
ਅਸੀਂ ਮਾਲਕ ਦੀ ਕਿਰਪਾ ਨਾਲ ਕਈ ਘਰ ਤੇ ਜਿਹੜੇ ਜ਼ਿਆਦਾ ਡਾਊਨ ਆ ਉਹ ਤਾਂ ਨਹੀਂ ਆਏ ਉਸ ਟਾਈਮ ਤੇ, ਉਹਨੇ ਉਸ ਰਾਗ ਤੇ ਨਹੀਂ ਆਏ, ਉਹ ਅਜੇ ਵੀ ਨਹੀਂ ਡਾਊਨ ਹੀ ਆ।
ਹੂੰ। ਹੂੰ। ਹੂੰ।
ਕਈ ਘਰ ਅਸੀਂ ਜਿਹੜੇ ਆ ਮਾਲਕ ਦੀ ਕਿਰਪਾ ਨਾਲ ਅਸੀਂ ਉੱਥੇ ਆ ਗਏ ਫਿਰ।
ਅਸੀਂ ਫੇਰ ਸੰਭਲ ਗਏ 2 ਸਾਲ ਬਾਅਦ ਵੀ।
ਹਾਂ, ਉਦੋਂ ਵੱਧ ਗਏ ਆ ਅਸੀਂ। ਹਾਂਜੀ, ਹਾਂ, 2 ਸਾਲ ਬਾਅਦ ਵੀ।
ਇਹ
ਸਰਕਾਰ ਤਾਂ
ਹਾਂ, ਮਿਹਨਤ ਦੀ ਗੱਲ।
ਮਿਹਨਤ ਦੀ ਗੱਲ ਆ। ਹੂੰ।
ਕਈ ਨਹੀਂ, ਬਹੁਤ ਘਰ ਡਾਊਨ ਜਿਹੜੇ ਤੁਰੇ ਆਉਂਦੇ, ਡਾਊਨ ਹੀ ਤੁਰੇ ਆਉਂਦੇ ਉਹ, ਉਹਨਾਂ ਤੋਂ ਨਹੀਂ
ਜੀ
ਸਰਕਾਰ ਨੇ ਕੀ ਦੇਣਾ?
ਹੋਇਆ ਜਾਂਦਾ।
ਜੀ।
ਸਰਕਾਰ ਤਾਂ 4000 ਦਿੰਦੀ ਆ।
ਹਾਂਜੀ, ਮਾਲਕ ਦੀ ਕਿਰਪਾ ਨਾਲ ਅਸੀਂ ਜੀ।
ਆਉਣ ਵਾਲੀਆਂ ਸਥਿਤੀਆਂ ਜਿਹੜੀਆਂ ਉਹਨਾਂ ਨੂੰ ਕਿਵੇਂ ਦੇਖਦੇ ਹੋ? ਜਦੋਂ ਪਾਣੀ ਥੱਲੇ ਜਾਊਗਾ, ਕੀ ਅਸੀਂ ਵਾਕਈ ਦੁਬਾਰਾ ਫੇਰ ਖੜੇ ਹੋ ਸਕਾਂਗੇ?
ਹਾਂਜੀ, ਉਹਨਾਂ ਨੂੰ ਅਸੀਂ ਆਪਦੇ ਬੱਚਿਆਂ ਨੂੰ ਇਹ ਸਭ ਦੱਸ ਦਿੰਦੇ ਹਾਂ ਵੀ ਇੱਥੋਂ ਬੜਾ ਕੁਛ ਮਿਲਦਾ, ਫੇਰ ਆਪਾਂ ਇੱਥੇ ਹੀ ਕਾਮਯਾਬ ਹੋ ਜਾਣਾ।
ਹਾਂ ਬਾਈ ਜੀ, ਕੈਮਰੇ ਗਾੜੀ ਨਾ ਹੋ।
ਮਹਾਰਾਜ ਨੇ ਇਸੇ ਆਪਾਂ ਨੂੰ ਫੇਰ ਬਣਾ ਦੇਣਾ ਵਾ, ਆਪਾਂ ਦਿਲ ਨਾ ਛੱਡੀਏ।
ਹੂੰ।
ਤੇ 20-20 ਡੰਗਰ ਲੋਕਾਂ ਨੇ ਰੱਖੇ ਇੱਥੇ, ਡੰਗਰਾਂ ਦਾ ਬਹੁਤਾ ਇਹਨਾਂ ਨੂੰ ਫਾਇਦਾ ਇਸੇ ਕਰਕੇ ਵੀ ਰੱਖੀ ਬੈਠੇ ਆ ਤੇ ਦੁੱਧ ਵੇਚ ਕੇ ਆਪਦਾ ਗੁਜ਼ਾਰਾ ਕਰਦੇ ਆ, ਕੁਛ ਕਰਦੇ ਆ, ਫੇਰ ਉਹ ਦੁੱਧ ਤੋਂ ਕੰਮ ਚਲਾਉਣਗੇ ਆਪਦਾ।
ਤੁਹਾਡੀ ਪੈਲੀ ਕਿੰਨੀ ਅੰਦਰ?
ਹਾਂ, ਸਾਡੀ ਪੈਲੀ ਤਾਂ ਬਹੁਤ 10-12 ਕਿੱਲੇ ਇੱਥੇ ਭਰਾਵਾਂ ਦੀ ਗਿਣੀਏ ਤੇ ਫਿਰ ਸਾਡੀ 25-30 ਕਿੱਲੇ ਆ।
ਸਾਰੀ ਡੁੱਬ ਗਈ?
ਹਾਂ, ਡੁੱਬ ਗਈ।
ਫਿਰ ਵੀ ਚੜ੍ਹਦੀ ਕਲਾ ਚੋਂ।
ਸਾਡਾ ਕੁਛ ਇੱਧਰ ਵੀ ਥਾਂ ਹੈਗਾ, ਅਸੀਂ ਆਖੀਏ ਵੀ ਨਹੀਂ ਹੈਗਾ, ਬੰਨੋਂ ਪਾਰ ਵੀ।
ਹਾਂ। ਅੱਛਾ, ਬੰਨੋਂ ਪਾਰ ਵੀ ਹੈਗਾ।
ਮੇਰੇ ਕੋਲ ਦਾਣੇ ਵਾਲੀ ਆੜਤ ਵੀ ਹੈਗੀ ਆ।
ਅੱਛਾ ਅੱਛਾ।
ਮੇਰੇ ਘਰ ਹਿਸਾਬ ਨਾਲ ਜੇ ਲਾਈਏ ਹਿਸਾਬ ਨਾਲ ਤੇ ਮੇਰਾ ਨੁਕਸਾਨ ਸਭ ਤੋਂ ਜ਼ਿਆਦਾ।
ਹਾਂ, ਇੱਕ ਗੱਲ ਹੋਰ ਹੁੰਦੀ ਹੈ ਨਾ ਵੀ ਜਿੰਨੇ ਵੱਡੇ ਕਾਰੋਬਾਰ ਓਨੇ ਵੱਡੇ ਖਰਚੇ।
ਹਾਂ ਹਾਂਜੀ, ਖਰਚੇ ਜੇ ਰੋਈ ਜਾਵਾਂਗੇ ਫੇਰ ਵੀ ਕੁਛ ਨਹੀਂ ਬਣਨਾ। ਸਗੋਂ ਕਿਸੇ ਨੂੰ ਅਸੀਂ ਹੌਸਲਾ ਦਿੰਦੇ ਵੀ ਕਾਇਮ ਹੋ ਤੁਸੀਂ, ਕੋਈ ਗੱਲ ਨਹੀਂ, ਕਾਇਮ ਹੋ, ਇੱਥੇ ਰੱਬ ਸਭ ਕੁਛ ਰੱਬ ਨੇ ਆਪਾਂ ਨੂੰ ਦੇਣਾ।
ਹੂੰ। ਕਿਆ ਬਾਤ ਹੈ। ਹਾਂ
ਕਹੀਏ ਤਾਂ ਰਾਤ ਨੂੰ ਆਖ ਦਿੰਦੇ ਇੰਨਾ ਪਾਣੀ ਆ ਜਾਣਾ, ਸਰਕਾਰ ਸਾਨੂੰ ਡਰਾ ਜਾਂਦੀ ਆ, ਰਾਤ ਨੂੰ ਇੰਨਾ ਪਾਣੀ ਆ ਜਾਣਾ, ਨਿਕਲੋ ਤੁਸੀਂ।
ਹਾਂ।
ਅਸੀਂ ਡੰਗਰ ਵੱਛਾ ਛੱਡ ਕੇ ਕਿੱਥੋਂ ਨਿਕਲ ਗਏ? ਸਮਾਨ ਸਾਡਾ ਉੱਥੇ ਪਿਆ। ਰਾਤ ਨੂੰ ਜਦੋਂ ਜ਼ਿਆਦੇ ਘਰ ਸਾਰੇ ਵਿੱਚ ਹੀ ਬੈਠੇ ਤੇ ਜ਼ਿਆਦੇ ਘਰ ਜੇ ਆ ਜਾਂਦੇ ਆ, ਚੋਰੀ ਹੋਣੀ ਸ਼ੁਰੂ ਹੋ ਜਾਂਦੀ ਰਾਤੋਂ ਰਾਤ, ਤੇ ਫਿਰ ਅਸੀਂ ਉਹ ਕੀ ਕਰਾਂਗੇ?
ਹੂੰ।